ਉਹ ਮੈਂ ਮੈਂ ਦਿੱਤਾ ਜਵਾਬ ਨਹੀਂ ਲੈਣਾ ਇੱਕ ਮਿੰਟ ਐਂਦਰ ਮੈਂ ਜਵਾਬ ਹੁਣ ਲੈਣਾ ਉਹ ਅਫਸਰ ਨਾਲ ਇਸ ਮਿੰਟ ਐਂਦਰ ਜਾ ਰਜਤ ਮੈਂ ਅੰਦਰ ਗਿਆ ਨਾ ਯਾਰ ਮੈਂ ਉਹਨੂੰ ਕਾਨੂੰਨ ਪੁੱਛਦਾ ਉਹਨਾਂ ਨੇ ਮੈਂ ਮੈਂ ਕੁਝ ਨਹੀਂ ਪੁੱਛਦਾ ਉਹਨਾਂ ਨੂੰ ਕਾਨੂੰਨ ਪੁੱਛਦਾ ਮੈਂ ਕਹਿੰਦੇ ਸਾਰੇ ਕਰ ਦਿਓ ਸਾਰੇ ਹੀ ਕਰ ਦਿਓ ਸਾਰੇ ਹੀ ਕਰ ਦਿਓ ਸਾਰੇ ਜਿਹੜੇ ਬਾਕੀ ਪਰੇ ਕਰ ਦਿਓ ਸਾਰੇ ਅੰਦਰ ਜਾ ਸਕਦੇ ਬਾਰ ਬਾਰ ਮੈਂ ਇੰਨਾ ਕਿ ਇਹ ਅੰਦਰ ਜਾ ਸਕਦੇ ਅੰਦਰ ਕੈਂਡੀਡੇਟ ਜਾ ਸਕਦਾ ਕੈਂਡੀਡੇਟ ਜਾ ਸਕਦਾ ਅੰਦਰ ਕਾਉਂਸਲ ਨਹੀਂ ਕਰਨਾ ਕਦੇ ਨਹੀਂ ਅਸੀਂ ਜੇ ਕਰਾਂਗੇ ਤਾਂ ਕੱਲ ਕਰਾਂਗੇ ਅਸੀਂ ਕਿੱਥੇ ਖੜੇ ਹਾਂ ਕੈਂਡੀਡੇਟ ਤੁਸੀਂ ਜਾਓ ਨਾ ਅੰਦਰ ਤੁਸੀਂ ਜਾਓ ਅੰਦਰ ਠੀਕ ਹੈ ਸਾਰੇ ਦੂਰ ਕਰੋ ਜੀ ਸਾਰੇ ਜਣੇ ਸਾਰੇ ਕੈਂਡੀਡੇਟ ਬਾਹਰ ਜਾਓ ਬਾਕੀ ਪਿੱਛੇ ਸਾਰੇ ਉਹ ਵੀ ਸਾਰਾ ਚਲੋ ਜੀ ਅਸੀਂ ਸਾਰੇ ਜਣੇ ਦੂਰ ਕਰੋ ਆ ਜਾਓ ਸਾਡਾ ਕੈਂਡੀਟ ਅੰਦਰ ਗਿਆ ਕੋਈ ਮੈਂ ਨਹੀਂ ਗਿਆ ਅੰਦਰ ਜੀ ਮੈਂ ਵੀ ਅੰਦਰ ਬੋਰਡ ਵਾਲੀ ਨੇ ਆਪਣੇ ਬੋਰਡ ਵਾਲੀ ਵੀ ਕਿਤੇ ਆਏ ਆ ਕੈਂਡੀਟ ਰਾਜ ਨੇ ਮੈਂ ਤਾਂ ਬੋਲੋ ਬਾਹਰ ਬਾਹਰ ਓ ਛੱਡੋ ਯਾਰ ਆ ਜਾਓ ਆ ਜਾਓ ਬਹੁਤ ਬਹੁਤ ਧੰਨਵਾਦ ਜੀ ਅਸੀ ਅਮੀ ਮਰ ਕੇ ਚਲੋ ਅਮੀ ਹੁਣ ਕੀ ਕਰੀਏ ਤੁਹਾਡੇ ਨਾਲ ਸਮਝ ਕੋਈ ਕੋਈ ਕਿਸ ਤਰ੍ਹਾਂ ਕਰਦਾ ਨਹੀਂ ਮਤਾਂ ਹਾਂ ਕੀ ਕਹਿਣਾ ਚਾਹੁੰਦੇ ਨੇ ਦੇਖੋ ਕੈਂਡੀਡੇਟ ਅੰਦਰ ਜਾ ਸਕਦੇ ਆ ਕੋਈ ਦਰਾਜ ਨਹੀਂ ਹੈ ਹੱਦ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਫ਼ਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ ਲੇਕਿਨ ਜਿਹੜਾ આરોਪ ਲਗਾਇਆ ਜਾ ਰਿਹਾ ਕਿ ਬ੍ਰਹਮਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਪੂਰ ਤੇ ਬਾਹਰ ਘਰੋਤੇ ਪਿਆ ਉਹਦੇ ਕਰਕੇ ਸਾਰੇ ਤਣਾਅ ਹੋ ਰਿਹਾ ਉਹ ਉਹ ਤਾਂ ਬ੍ਰਹਮਚੰਦਰ ਜెంਪਾ ਦਾ ਬਾਹਰ ਤੇ ਬੂਦ ਦੇ ਬਾਹਰ ਖੜਾ ਕੋਈ ਜਿਹਾ ਤਰੀਕਾ ਸਮਝੋ ਕਿੱਥੇ ਖੜਾ ਮੈਂ ਬਾਕੀ ਵੀ ਅਸੀਂ ਕਿਤੇ ਖੜੇ ਹੁੰਦੇ ਆ ਰਾਜਨੀਤੀ ਕੀਤਾ ਇਹ ਵੀ ਖੜੇ ਹੋਣ ਸਾਨੂੰ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹਰ ਇੱਕ ਨੂੰ ਜਾ ਕੇ ਅੰਦਰ ਜਾ ਕੇ ਉਹ ਵੀ ਜਿੱਥੇ ਵੋਟ ਪੋਲ ਹੋਣੀ ਉਹ ਤੂੰ ਜਾ ਕੇ ਨਹੀਂ ਕੁਝ ਕਰਨੀ ਸ਼ੁਰੂਆਤ ਤੋਂ ਸਾਰੇ ਹੀ ਖੜੇ ਆ ਆਪੋਜੀਟ ਕਹਿਣਾ ਚਾਹੁੰਦੇ ਦੇਖੋ ਕੈਂਡੀਡੇਟ ਅੰਦਰ ਜਾ ਸਕਦੇ ਆ ਕੋਈ ਇਤਰਾਜ ਨਹੀਂ ਹੱਦ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਸਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ ਲੇਕਿਨ ਜਿਹੜਾ આરોਪ ਲਗਾਇਆ ਜਾ ਰਿਹਾ ਕਿ ਬ੍ਰਹਮਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਪੂਜ ਦੇ ਬਾਹਰ ਖੜੋਤੇ ਪਿਆ ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ ਨਹੀਂ ਉਹ ਤਾਂ ਬ੍ਰਹਮਸ਼ੰਕਰ ਜਿੰਪਾ ਤਾਂ ਬਾਹਰ ਤੇ ਪੂਜ ਦੇ ਬਾਹਰ ਖੜਾ ਉਹ ਕੋਈ ਹੋਰ ਤਰੀਕਾ ਸਮਝੋ ਕਿੱਥੇ ਖੜਾ ਮੈਂ ਬਾਕੀ ਵੀ ਅਸੀਂ ਕਿੱਥੇ ਖੜੇ ਹੁੰਦੇ ਹਾਂ ਇਤਰਾਜ ਦੇ ਵਿੱਚ ਇਹ ਵੀ ਖੜੇ ਹੋਣ ਸਾਨੂੰ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ ਉਹ ਵੀ ਜਿੱਥੇ ਵੋਟ ਪੋਲ ਹੋਣੀ ਹੈ ਉੱਥੇ ਜਾ ਕੇ ਨਹੀਂ ਕੁਝ ਕਰਦੇ। ਸਿਵਾ ਤੋਂ ਸਾਰੇ ਹੀ ਖੜੇ ਆ ਆਪੋਜ਼ਿਟ। ਕਿ ਜਿਹੜਾ ਕੈਂਡੀਡੇਟ ਜਿਹੜੇ ਐਮਐਲਏ ਸਾਹਿਬ ਅੰਦਰ ਜਾ ਰਹੇ ਆ। ਲੇਕਿਨ ਐਮਐਲਏ ਸਾਹਿਬ 'ਤੇ આરોਪ ਲੱਗ ਰਿਹਾ ਕਿ ਐਮਐਲਏ ਸਾਹਿਬ ਦੁਆਰਾ ਦੁਆਰਾ ਅੰਦਰ ਜਾ ਰਹੇ ਆ। ਇਹ ਇਹੋ ਜੀ ਕੋਈ ਗੱਲ ਨਹੀਂ। ਕੋਈ ਐਸਾ ਇਸ਼ੂ ਕੋਈ ਨਹੀਂ।